ਇੱਕ ਔਰਤ ਨੇ ਗੱਲ ਲਾ ਕੇ ਬਹੁਤ ਮਨ ਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਐਡਾ ਨਿਹੱਥਾ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਜੁੱਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ ਦਾਰੂ ਮੁੱਕਦੀ ਹੋਣੀ ਆ ਤੇ ਪੈ ਕੇ ਇੱਕ ਹੋਰ ਦਿਓ ਮੈਨੂੰ ਰੋਡਾਂ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਤਾਂ ਨੂੰ ਮੈਂ ਥੋੜਾ ਹਸਾਬ ਹੀ ਰਿਆਂ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਤੁਹਾਨੂੰ ਸਾਰਿਆਂ ਥੋੜਾ ਜਿਹਾ ਦੇਚ ਆਪਾਂ ਚੱਲਦਾ ਚਾਹੀਦਾ ਇਕੱਠ ਹੋਇਆ ਹੋਇਆ ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਤਾਂ ਐਂ ਕਰਕੇ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ ਉਹਦੇ ਬੋਕਰ ਦਾ ਪੱਟਾ ਪਾਇਆ ਲਖਾਰਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਦਾ ਬੈਠੀਆਂ ਆ ਬੈਠੀ ਬੀਬੀ ਉਹ ਦੇਖੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਜਿਹੜੀ ਮੋਰੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿੱਛੇ ਕ੍ਰਿਪ ਲਾ ਕੇ ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੀੜਤ ਤਾਂ ਮੈਂ ਬਿਲਕੁਲ ਬਸ ਹੂਗੀ ਸਾਡੀ ਯਾਰੋ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਹੀ ਫੜੇਗੇ ਅੱਛਾ ਐਡਾ ਇਹ ਆ ਝਾਰੂ ਪਾਰਟੀ ਕੀ ਚੀਜ਼ ਐ ਡਰਾਮਿਆਂ ਦੀ ਤਸਵੀਰਾਂ ਵੀ ਦੇ ਕਰੋ ਮੁੱਛਲੇ ਤੇ ਕੁਸਟਲ ਪੁੱਛ ਲੋ ਯਾਰ बड़े गरीब आर्सन बढ़ जाए तो सबको कुछ नहीं रह जाता पानी पड़ेगा सारे लोगों को कुछ नहीं रह जाता यार सीना पड़े तो किया सारे जंगल चेंज नहीं करते बारात को तो बसार को तो किमारा है अभी भी चल लिए पां बस वो तो मार रहा है कुछ नहीं कर रहा है एक पानी ਮਾਨਸਾ ਭਰਪੇੜ ਦੇ ਲੋਕਾਂ ਨੂੰ ਬੜੀਆਂ ਤਕਲੀਫ ਇਮੋਸ਼ਨਲ ਬਲੈਕਮੇਲ ਸਾਡੇ ਨਾਲ ਕਰਦੇ ਸੀ ਇਹ ਕਿ ਯੂ نو ਰੋਕੇ ਦਿਖਾਤਾ ਅਸੀਂ ਜਵਾਕ ਸੀ ਉਹਨਾਂ ਨੂੰ ਸਾਨੂੰ ਨਹੀਂ ਪਤਾ ਸੀ ਰੋਕੇ ਦਿਖਾਤਾ ਤਾਂ ਅਸੀਂ ਕਹਾਂ ਓਕੇ ਯੂ نو ਆਗਲ ਹੋਗੀ ਅੱਛਾ ਸੌਰੀ ਅੱਜ ਵੀ ਮੈਂ ਦੇਖ ਰਹੀ ਹਾਂ ਕਦੇ ਕਿਸੇ ਬਿਜਵਾਕ ਨੂੰ ਗਲ ਲਾ ਕੇ ਰੋ ਰਿਹਾ ਕਿਸੇ ਲੇਡੀ ਨੂੰ ਗਲ ਲਾ ਕੇ ਰੋ ਰਿਹਾ ਓਵੇਂ ਇਮੋਸ਼ਨਲ ਬਲੈਕਮੇਲ ਅੱਜ ਪੰਜਾਬ ਦੇ ਲੋਕਾਂ ਨੂੰ ਕਰ ਰਹੇ ਨੇ ਸੈਂਸਿਟੀ ਲੈਣ ਵਾਸਤੇ ਸਮਪਤੀ ਲਾਣ ਵਾਸਤੇ ਆਪ ਦੇ ਪਾਵਰ ਲਈ ਆਪਣੇ ਫਾਇਦੇ ਲਈ ਸਭ ਤੋਂ ਪਹਿਲਾਂ ਤਾਂ ਜੀ ਸਾਰੇ ਗੈਰਤਮੰਦ ਤੇ اخਲਾਕੀ ਲੋਕ ਜਿਹੜੇ ਇਸ ਨਡਾਲੇ ਧਰਨੇ 'ਚ ਪਹੁੰਚੇ ਨੇ ਪਹਿਲਾ ਫਤਿਹ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਗੁਰਬਾਣੀ ਦੀ ਤੋਕਨ ਜਿਹੜੀ ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ ਇਹ ਪੰਜਾਬ ਦੇ ਲੋਕਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਜ਼ਿੰਦਗੀ 'ਚ ਜਿਨ੍ਹਾਂ ਨੇ ਇੱਕ ਬੇਫਕੂ ਬੰਦੇ ਨੂੰ ਇੱਕ ਮੂਰਖ ਬੰਦੇ ਨੂੰ ਇੱਕ ਹੈਂਕੜਬਾਜ਼ ਨੂੰ ਇੱਕ ਕਮੇਡੀਅਨ ਨੂੰ ਪੰਜਾਬ ਦੀ ਸੱਤਾ ਦੇ ਉੱਤੇ ਬਿਠਾ ਦਿੱਤਾ ਤੇ ਉਹਦਾ ਖਮਿਆਜ਼ਾ ਤਾਂ ਆਪਾਂ ਭੁਗਤਣਾ ਹੀ ਸੀਗਾ ਮੈਂ 2022 ਦੇ ਚੋਣਾਂ ਤੋਂ ਪਹਿਲਾਂ ਬਹੁਤ ਲੋਕਾਂ ਨੂੰ ਲਲਕਾਰਿਆ ਉਹ ਮੈਂ ਕਿਹਾ ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ ਇਹਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ ਇਹ ਕਾਮਰੇਡ ਵੀ ਨਹੀਂਗੇ ਨਕਲੀ ਕਾਮਰੇਡ ਆ ਇਹਨਾਂ ਤੋਂ ਬਚ ਜਿਓ ਲੇਕਿਨ ਚਲੋ ਕਈ ਵਾਰ ਆਪਣੇ ਇਲਾਕੇ ਦੇ ਜ਼ਿਲ੍ਹਾ ਕਪੂਰਥਲਾ ਤੇ ਮਾਝੇ ਆੜਿਆਂ ਨੇ ਬੜਾ ਦੁਆਬੇ ਵਾਲਿਆਂ ਨੇ ਕਾਫੀ ਹੱਦ ਤੱਕ ਸਾਥ ਦਿੱਤਾ ਲੇਕਿਨ ਮਾਲਵੇ ਵਿੱਚੋਂ ਲੋਕਾਂ ਦੇ ਐਵੇਂ ਲੱਗਦਾ ਸੀਗਾ ਕਿ ਪਤਾ ਨਹੀਂ ਅਸੀਂ ਰੱਬ ਥੱਲੇ ਲਾ ਲਿਆਂਦਾ ਕੇਜਰੀਵਾਲ ਤੇ ਮੈਂ ਤਾਂ ਅੱਛੀ ਤਰ੍ਹਾਂ ਜਾਣਦਾ ਕਿ ਅੰਦਰੋਂ ਇਹਨਾਂ ਦੀ ਮਾਨਸਿਕਤਾ ਕੀ ਆ ਤਾਂ ਮੇਰੇ ਵੀਰੋ ਅੱਜ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਆਂ ਕੱਲ ਰਾਤ ਜਿਹੜੀ ਹਰਕਤ ਕੀਤੀ ਜਿਵੇਂ ਤੁਹਾਨੂੰ ਸਾਰੇ ਬੁਲਾ ਰਹਿਆਂ ਨੇ ਦੱਸਿਆ ਮੇਰੇ ਛੋਟੇ ਵੀਰ ਨਿਰਮਲ ਨੇ ਨਿਸ਼ਾਨ ਸਿੰਘ ਜੀ ਨੇ ਅਵਤਾਰ ਵਾਲੀਆ ਜੀ ਨੇ ਰਿਸ਼ਪਾਲ ਸਿੰਘ ਜੀ ਨੇ ਸਰਬਜੀਤ ਸੋਨੂ ਨੇ ਅਤੇ ਹੋਰ ਬਲਵਿੰਦਰ ਸਿੰਘ ਬਾਗੜੀਆਂ ਨੇ ਤੇ ਹੋਰ ਬੁਲਾ ਰਹਿਆਂ ਨੇ ਇਹਦੇ ਨੂੰ ਘਟਿਆ ਚਿੰਦੀ ਚੋਰਾ ਵਾਲੀ ਹਰਕਤ ਹੋ ਸਕਦੀ ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ ਉਹ ਵੀ ਥੋੜੀ ਜੀ ਗੈਰਤ ਰੱਖਦੇ ਆ ਚੋਰ ਜਿਹੜਾ ਹੁੰਦਾ ਨਾ ਉਹ ਵੀ ਥੋੜਾ ਜਿਹਾ ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ ਇੱਕ ਪਾਸੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ ਲੋਕੀ ਤਰਾ-ਤਰਾ ਕਰ ਰਹੇ ਨੇ ਜਿਹੜਾ ਨੁਕਸਾਨ ਆ ਪੰਜਾਬ ਦਾ ਉਹ ਲਗਭਗ 25000 ਕਰੋੜ ਦਾ ਹੋਇਆ ਵਾ 6 ਲੱਖ ਏਕੜ ਤੋਂ ਜ਼ਿਆਦਾ ਫਸਲ 100% ਦੀ ਤਬਾਹ ਹੋ ਗਈ ਆ 30 ਬੰਦਿਆਂ ਤੋਂ ਵੱਧ ਮੌਤਾਂ ਹੋ ਗਈਆਂ ਪਤਾ ਨਹੀਂ ਕਿੰਨੇ ਗਰੀਬਾਂ ਦੇ ਕਰਟ ਹੈਗੇ ਨੇ ਤੇ છੱਤਾ ਚੋਰੀਆਂ ਨੇ ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ ਕਿਉਂਕਿ ਉਹਨਾਂ ਦੇ ਕੋਲ ਪੱਠਾ ਦਿੱਤਾ ਚਾਰਾ ਨਹੀਂ ਪ੍ਰਬੰਧ ਕਿਉਂਕਿ ਬਾਰਿਸ਼ ਨੇ ਸਾਰਾ ਖਤਮ ਕਰ ਦਿੱਤਾ ਇੱਕ ਪਾਸੇ ਦਾ ਲੋਕ ਇਹ ਚੱਲ ਰਹੇ ਨੇ ਪਰ ਸੁਣਿਓ ਗੱਲ ਚੱਲਦੇ ਵੀ ਕਿੱਦਾਂ ਨੇ ਖਿੜੇ ਮੱਥੇ ਚੱਲ ਰਹੇ ਨੇ ਪੰਜਾਬ ਦੇ ਬਹਾਦਰ ਲੋਕ ਤੁਸੀਂ ਕਿਸੇ ਨੂੰ ਜਾ ਕੇ ਡੁੱਬੇ ਹੋਏ ਨੂੰ ਪੁੱਛੋਗੇ ਕਿ ਕੀ ਹਾਲ ਹੈ ਤੇਰਾ ਉਹ ਕਹੂਗਾ ਜੀ ਚੜਦੀ ਕਲਾ ਚਾਹਵੇਂ ਕਿਉਂਕਿ ਸਾਡੇ ਗੁਰੂ ਸਾਹਿਬ ਹੈ ਨਾ ਜਿਹੜੇ ਜਦੋਂ ਆਪਣੇ ਛੋਟੇ-ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਆਉਂਦੀ ਜਦੋਂ ਆਪਾਂ ਜੋੜ ਮੇਲਿਆਂ ਤੇ ਜਾਂਦੇ ਆ ਪਾਪਾ ਬੰਦਾ ਸਿੰਘ ਬਹਾਦਰ ਦੀ ਕਥਾ ਸੁਣਦੇ ਆ ਦਸਮ ਪਿਤਾ ਸਰਬੰਸਦਾਨੀ ਦੀ ਨੌਵੇਂ ਪਿਤਾ ਦੀ ਗੱਲ ਸੁਣਦੇ ਆ ਸੁੱਖਾ ਸਿੰਘ ਮਤਾਬ ਸਿੰਘ ਜਿਨ੍ਹਾਂ ਨੇ ਮੱਛੇ ਰੰਗਣ ਦਾ ਸਿਰ ਵੱਢ ਕੇ ਨੇਜੇ ਤੇ ਟੰਗਿਆ ਜਦੋਂ ਆਪਾਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਆਪਾਂ ਟੈਂਦੀ ਕਲਾ 'ਚ ਕੋਈ ਨਹੀਂ ਜਾ ਸਕਦਾ ਲੇਕਿਨ ਆ ਚਿੰਦੀ ਚੋਰਾ ਨੇ ਮੂਰਖਾ ਨੇ ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ ਮਤਲਬ ਕਿ ਜਿਹੜਾ ਸਮਗਰੀ ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂਨਾ ਡੱਕਿਆ ਇੱਥੇ ਰਾਤ ਕੱਢੀ ਚ ਧੀ ਦੀਆਂ ਭੈਣ ਦੀਆਂ ਗਾਹਾਂ ਕੱਢਦਾ ਜਦੋਂ ਧੀ ਦੀਆਂ ਭੈਣ ਦੀਆਂ ਗਾਹਾਂ ਕੱਢਦੇ ਸਾਨੂੰ ਸਭ ਨੂੰ ਕੱਢਦੇ ਨੇ ਮੇਰੇ ਵੀਰੋ ਮਤ ਸਮਝਣਾ ਕਿੱਲੇ ਨਿਰਮਲ ਸਿੰਘ ਨੂੰ ਜਾਂ ਨਿਸ਼ਾਨ ਸਿੰਘ ਨੂੰ ਕੱਢ ਕੇ ਗਏ ਨੇ ਸਾਨੂੰ ਗਾਲਿਆ ਉਹ ਪੰਜਾਬ ਦੇ ਲੋਕਾਂ ਨੂੰ ਗਾਲਿਆ ਇੱਥੇ ਤਾਲਾ ਲਾ ਗਏ ਨੇ ਜੀ ਇਹ ਜਿਹੜਾ ਤਾਲਾ ਲਾਇਆ ਯਾਰ ਜੋ ਪੰਜਾਬ ਦੇ ਵਿੱਚ ਨਾ ਜਿਹੜੀ ਬੁੱਕਰ ਆ ਇਹ ਹੁਣ ਇੰਨੇ ਹੰਕਾਰ ਚ ਪੁਲਿਸ ਸਰ ਸਿਰ ਤੇ ਰਾਜ ਕਰ ਰਹੇ ਭਾਈ ਉਹ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਹੋ ਪੁਲਿਸ ਰਾਜ ਜਿਹੜਾ ਬੋਲੇ ਚੱਕ ਲੋ ਢਾ ਲੋ ਇਹਨਾਂ ਦਾ ਹਰਪਾਲ ਚੀਮਾ ਇੱਕ ਮੰਤਰੀ ਹੋ ਕੇ ਵਿਧਾਨ ਸਭਾ ਚ ਸਾਡੇ ਲੀਡਰ ਆਫ oppositon ਨੂੰ ਕਹਿੰਦਾ ਠੋਕ ਦੇਊਂਗਾ ਤੈਨੂੰ ਉਹ ਕਿਹਦੇ ਸਿਰ ਤੇ ਛਾਲਾ ਮਾਰਦੇ ਨੇ ਆ ਪੁਲਿਸ ਦੇ ਸਿਰ ਤੇ ਜੇ ਇਹਨਾਂ ਦੇ ਕੋਲ ਪੁਲਿਸ ਹਮਲਾ ਨਾ ਹੋਵੇ ਇਹ ਕਿਸੇ ਪਿੰਡ ਵਿੱਚ 13000 ਪਿੰਡਾਂ ਵਿੱਚ ਵੜਨ ਦੇ ਕਾਬਿਲ ਨਹੀਂਗੇ ਅੱਛਾ ਇਹਨਾਂ ਦੀ ਇੱਕ ਔਰਤ ਐਮਐਲਏ ਇਹਨਾਂ ਦਾ ਅਨਕੋਦਰ ਵਾਲੀ ਪਤਾ ਨਹੀਂ ਨਾਂ ਇੰਦਰਜੀਤ ਮਾਨ ਹੈ ਸ਼ਾਇਦ ਕਹਿੰਦੀ ਆ ਜਿਹੜੇ ਕਿਸਾਨ ਫਿਰਦੇ ਨੇ ਇਹ ਦਲਾਲ ਨੇ ਦੇਖੋ ਉਹਦੀ ਇਹਨਾਂ ਦੀ ਤੁਸੀਂ ਕਰਤੂਤ ਦੇਖੋ ਤੁਸੀਂ ਉਹ ਕਹਿੰਦੀ ਜਿਹੜੇ ਕਿਸਾਨ ਆਗੂ ਫਿਰਦੇ ਨੇ ਹਰੀਆਂ ਪੱਗਾਂ ਬਨ ਕੇ ਇਹ ਦਲਾਲ ਨੇ ਮੇਰੇ ਵੀਰੋ ਇਹ ਅਸੀਂ ਦਲਾਲ ਲੱਗਦੇ ਇਹਨਾਂ ਨੂੰ ਆ ਤੁਸੀਂ ਸਾਰੇ ਬੈਠੇ ਦਲਾਲ ਲੱਗਦੇ ਇਹਨਾਂ ਨੂੰ ਇੱਕ ਇਹਨਾਂ ਦੀ ਹੋਰ ਐਮ.ਐਲ.ਏ ਰਾਤ ਭੌਂਕੀ ਕੋਈ ਰਾਜਵਿੰਦਰ ਥਿਆਰਾ ਪਤਾ ਨਹੀਂ ਐਮ.ਐਲ.ਏ ਆ ਕਿ ਮੈਂ ਤਾਂ ਤੁਸੀਂ ਹੈਰਾਨ ਹੋਵੋਗੇ ਮੇਰੇ ਮੋਰੇ ਆ 92 93 ਬੰਦੂਆ ਮਜ਼ਦੂਰ ਬੈੰਦੇ ਨੇ ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ 3 ਸਾਲ ਹੋ ਗਏ ਨੇ ਕਿਉਂਕਿ ਸਵਾਏ ਹੱਥ ਘੜੇ ਕਰਨ ਤੋਂ ਵਿਧਾਨ ਸਭਾ 'ਚ ਗਾਲਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ ਅਸੀਂ ਪਛਾਣਦੇ ਹੀ ਨੇ ਉਹਨੂੰ ਦਸਾ 15 ਨੂੰ ਮੋਰਲਿਆਂ ਨੂੰ ਜਾਣਦੇ ਆ ਆ ਜਿਹੜਾ ਇੱਕ ਫਿਰਦਾ ਇੱਥੇ ਤਮਾਤਰ ਮੰਤਰੀ ਇਹਨੂੰ ਇਹੋ ਜਿਹੇ ਨੂੰ ਤਿੰਨਾਂ ਚੌਹਾਂ ਨੂੰ ਜਾਣਦੇ ਦਸਾਂ ਨੂੰ ਬਾਕੀ ਜਾਣਦੇ ਨਹੀਂ ਕਿਸੇ ਨੂੰ ਕਿਉਂਕਿ ਕੀਤਾ ਹੀ ਕੱਖ ਨਹੀਂ ਪੰਜਾਬ ਲਈ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਯੋਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲਾਂ ਚ ਭੇਜਤਾ ਇੱਕ ਬੰਦੋ ਆ ਮਜ਼ਦੂਰ ਨਹੀਂ ਬੋਲਿਆ ਮੇਰੇ ਵੀਰੋ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਤਾ ਗੋਲੀ ਮਾਰ ਕੇ ਇਦਾਂ ਲਾਗੋ ਇਦਾਂ ਪਟਿਆਲੇ ਦਾ ਇੱਕ ਐਨ ਆਰ ਆਈ ਆ ਕੈਨੇਡਾ ਤੋਂ ਮੁੰਡਾ ਆਇਆ 22 ਸਾਲ ਦਾ ਜਸਪ੍ਰੀਤ ਕੋਈ ਕਸੂਰ ਨਹੀਂ ਕੋਹ ਹਥਿਆਰ ਨਹੀਂ ਇੱਥੇ ਬੰਦੂਕ ਰੱਖ ਕੇ ਉਹਦੀ ਗੋਲੀ ਮਾਰ ਕੇ ਮਾਰਤਾ ਉਹੀ ਪੁਲਿਸ ਵਾਲੇ ਸ਼ਰਾਬ ਪੀ ਕੇ ਡੱਕੇ ਰਾਤ ਨੂੰ ਸ਼ਾਮੀ ਪਟਿਆਲੇ ਵਿੱਚ ਜਾ ਕੇ ਕਰਨਲ ਬਾਸ਼ ਤੇ ਉਹਦੀ ਪੁੱਤਰ ਨੂੰ ਕੁੱਟਿਆ ਆਹ ਹੰਕਾਰ ਆ ਇਹਨਾਂ ਦਾ ਦੋ ਨੌਜਵਾਨ ਦਲਿਤ ਸੀਗੇ ਅਬੋਹਰ ਵਿੱਚ ਗੋਲੀ ਕਾਂਡ ਉਹਦੇ ਜਿਹੜਾ ਉੱਥੇ ਇੱਕ ਵਪਾਰੀ ਮਾਰਿਆ ਗਿਆ ਸੀਗਾ ਉਹਦੇ ਚ ਨਾਮਜ਼ਦ ਹੋਣਗੇ ਕ੍ਰਿਮੀਨਲ ਹੋਣਗੇ ਮੰਨ ਲਿਆ ਪਰ ਤੁਹਾਨੂੰ ਕਹਿੰਦੇ ਦਿੱਤਾ ਪੁਲਿਸ ਨੂੰ ਅਧਿਕਾਰ ਕੇ ਤੁਸੀਂ ਕਿਸੇ ਨੂੰ ਠੂਠੇ ਪੁਲਿਸ ਮੁਕਾਬਲੇ 'ਚ ਮਾਰਦੇ ਹੋ ਯਾਰੋ ਕਹਿੰਦੇ ਅਧਿਕਾਰ ਦਿੱਤਾ ਫਿਰ ਅਦਾਲਤਾਂ ਬੰਦ ਕਰ ਦਿਓ ਤੇ ਸਰਕਾਰੀ ਪ੍ਰਣਾਲੀ ਵਕੀਲਾਂ ਦੀ ਬੰਦ ਕਰ ਦਿਓ ਤੇ ਕੱਲੇ ਪੁਲਿਸ ਨੂੰ ਅਧਿਕਾਰ ਦੇ ਦਿਓ ਵੀ ਜਿੰਨੂੰ ਚਾਹ ਇਹੀ ਪੰਜਾਬ ਦੇ ਵਿੱਚ ਇਸ ਵੇਲੇ ਪੁਲਿਸ ਰਾਜ ਤੇ ਪੁਲਿਸ ਸਟੇਟ ਬਣਾਈ ਇਹਨਾਂ ਦਾ ਐਮ.ਐਲ.ਏ ਆਪਣਾ ਸੌਰੀ ਜਿਹੜਾ ਹ ਪਠਾਨ ਮਾ ਜੜਾ ਮੈਂ ਕੋਈ ਉਹਦੀ ਹਮਦਰਦੀ ਕਰਨ ਨਹੀਂ ਆਇਆ ਕਿਉਂਕਿ ਉਹ ਵੀ ਇੱਕੋ ਠੇਲੀ ਦੇ ਚੱਟੇ-ਵੱਟੇ ਸੀਗੇ ਪਰ ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਵੀ ਹੜਾਂ ਦੇ ਵਿੱਚ ਤਾਂ ਬਹੁਤ ਬੁਰੀ ਹਾਲਤ ਹੋ ਗਈ ਲੋਕਾਂ ਨਾਲ ਖੜਿਆ ਨਾ ਤੇ ਉਹਨੇ ਆਣ ਕੇ ਕਿਹਾ ਜੇ ਲੋਕਾਂ ਨਾਲ ਹੁਣ ਨਾ ਖੜੇ ਲੋਕੀ ਜੁੱਤੀਆਂ ਮਾਰਨਗੇ ਉਹਨੇ ਉਹਨਾਂ ਦਾ ਦਿੱਲੀ ਵਾਲਿਆਂ ਦਾ ਖੁਲਾਸਾ ਕਰਤਾ ਕਿ ਸਾਡੀ ਪਾਰਟੀ ਦੇ ਤਾਂ ਪੱਲੇ ਹੀ ਕੱਖ ਨਹੀਂਗਾ ਸਾਡੇ ਮੰਤਰੀਆਂ ਦੇ ਤਾਂ ਚੌਕੀਦਾਰ ਵੀ ਨਹੀਂ ਬਦਲ ਸਕਦੇ ਔਰ ਸੱਚ ਹੈ ਗੱਲ ਇਹ ਜਦੋਂ ਉਹਨੇ ਖੁਲਾਸਾ ਕੀਤਾ ਦਿੱਲੀ ਵਾਲਿਆਂ ਦਾ ਕਿ ਕੇਜਰੀਵਾਲ ਤੇ ਸੋਡੀਆਂ ਚਲਾ ਰਹੇ ਸਰਕਾਰ ਨੂੰ ਨਾਲ ਹੀ ਬਲਾਪਤਕਾਰ ਦਾ ਪੱচ্চਾ ਨਾਲ ਹੀ ਸਨਾਲੀ ਪੁਰਸ ਡਗਰ ਡਗੜ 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 ਕਰਦੀ ਉਹਨੂੰ ਮਤਲਬ ਜਦ ਤੱਕ ਐਮਐਲਏ ਇਹਨਾਂ ਦਾ ਬੰਦੂਆ ਮਜ਼ਦੂਰ ਤੇ ਭੇਡ ਆ ਉਦੋਂ ਤੱਕ ਉਹ ਐਮਐਲਏ ਬਹੁਤ ਅੱਛਾ ਵਾ ਜਦੋਂ ਐਮਐਲਏ ਪਜਾਰ ਦੀ ਗੱਲ ਕਰੇ ਚੱਕ ਲੋ ਢਾਲੋ ਪਰਚਾ ਦਿੰਦਾ ਮੈਂ ਤੁਹਾਡੇ ਸਾਹਮਣੇ ਖੜਾ ਇੱਥੇ ਰੋਜ਼ ਆ ਇੱਕ ਆ ਢੱਕਣ ਜਾ ਇੱਥੇ ਇਹਨਾਂ ਨੇ ਰੱਖਿਆ ਚੂਹਾ ਮਾਸਟਰ ਜਾ ਉਹ ਰੋਜ਼ ਕੀ ਕਹਿੰਦਾ ਖੇਰੇ ਦੇ ਪਿਓ ਨੇ ਮੁੰਡੇ ਮਰਵਾਤੇ ਦੱਸੋ ਮੇਰੇ ਵੀਰੋ ਆ ਤੁਸੀਂ ਸਾਰੇ ਅਮਰੀਕ ਸਿੰਘ ਕਗਾਰਗੇ ਪੁਰਾਣੇ ਬੰਦੇ ਬੈਠੇ ਪਹਿਲਾ ਇੱਕ ਵਾਅਦਾ ਮੇਰੇ ਪਿਤਾ ਜੀ ਨੇ ਕੋ ਮੁੰਡਾ ਮਰਵਾਇਆ ਜਰਾ ਦੱਸੋ ਜੀ ਜਰਾ ਕੋਈ ਇੱਕ ਮੁੰਡਾ ਇੱਕ ਬੰਦਾ ਪਰਿਵਾਰਾਂ ਅੰਕ ਕਹੇ ਅਸੀਂ ਤਾਂ ਮਦਦ ਕਰਦੇ ਰਹੇ ਆ ਜਿਹੜੇ ਲੋਕੀ ਝੂਠੇ ਪੁਲਿਸ ਮੁਕਾਬਲੇ ਆਂ ਮਾਰੇ ਅਨੂਪ ਸਿੰਘ ਕਪੂਰਥਲੇਆਰਗਾ ਕਸੋਚਾਲ ਦਾ ਮੁੰਡਾ ਉੱਥੇ ਬੈਠੇ ਭੁਖੜਤਾਲ ਰੱਖੀ ਜੇਲਾਂ ਕੱਟੀਆਂ ਐਨਐਸਏ ਲਾਏ ਇਹਨੂੰ ਟੱਕਣ ਨੂੰ ਇੰਨੀ ਗੱਲ ਦੀ ਨਹੀਂ ਪਤਾ ਆਉਂਦੀ ਸਮਝ ਆਉਂਦੀ ਫਿਰ ਕਹੂਗਾ ਖੈਰਾ ਨਸ਼ੇ ਵੰਡਵਾਉਂਦਾ ਦੱਸੋ ਮੈਨੂੰ ਲੱਗਦਾ ਮੈਂ ਨਸ਼ੇ ਵੰਡਾਉਣ ਵਾਲਾ ਬੰਦਾ ਯਾਰ ਲੱਗਦਾ ਦੱਸੋ ਜਰਾ ਬੋਲਿਓ ਜਰਾ ਕਈ ਜੰਮ ਨਸ਼ੇਪੇ ਡੋਂਦਾ ਝੂਠੋ ਹੀ ਝੂਠ ਯਾਰ ਲੱਖ ਲਾਨਤ ਯਾਰ ਤੇਰੇ ਕਿ ਤੈ ਉਹ ਆਪਣੇ ਬੂਤ ਤੋਂ ਨਹੀਂ ਕਦੀ ਜਿੱਤਿਆ ਆਪਣੇ ਬੂਤ ਤੋਂ ਵੀ ਨਹੀਂ ਕਦੀ ਜਿੱਤਿਆ ਅੱਛਾ ਹੁਣ ਕੀ ਕਰਦਾ ਉਹਨੂੰ ਪਤਾ ਕਿ ਲੋਕੀ ਮਗਰ ਚੜ ਸਕਦੇ ਨੇ ਚਾਰ ਥਾਣੇਦਾਰ ਇਕੱਠੇ ਕਰ ਦੂ ਚਾਰੇ ਚਾਰ ਪੁਲਿਸ ਵਾਲਿਆਂ ਦੀਆਂ ਥਾਣੇਦਾਰਾਂ ਦੀਆਂ ਗੱਡੀਆਂ ਵਿੱਚ ਆਪਣੀ ਗੱਡੀ ਵਾਰ ਕੇ ਤੇ ਬੰਦ ਤੇ ਐਂ ਕਦੀ ਐਂ ਚਲੇਗਾ ਕਦੀ ਐਂ ਚਲੇ ਕੇ ਕਦੀ ਕਿਸ਼ਤੀ 'ਚ ਬਹਿ ਗਏ ਕਦੀ ਰੀਲ ਬਣਾਤੀ ਕਿਉਂ ਉਹਨੂੰ ਡਰ ਲੱਗਦਾ ਤੁਹਾਡੇ ਤੋਂ ਇਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਇਹਦਾ ਪਿਓ ਵੀ ਇਦਾਂ ਹੀ ਮੂਰਖਤਾਈ ਕਰਦਾ ਨਫ਼ਰਤ ਦੀਆਂ ਗੱਲਾਂ ਕਰਦਾ ਕਰਦਾ ਦਿਮਾਗ ਖਰਾਬ ਕਰਾ ਕੇ ਬਹਿ ਗਿਆ ਤੇ ਮੈਂ ਸੋਚਿਆ ਸੀ ਚਲੋ ਮੁੰਡਾ ਕੋਈ ਸਿਆਣਾ ਹੋਊਗਾ ਪਰ ਮੁੰਡਾ ਆਪਣੇ ਪਿਓ ਦਾ ਵੀ ਪਿਓ ਨਿਕਲਿਆ ਸ਼ਦਾਈ ਔਰ ਇਦਾਂ ਹੀ ਇਹਦਾ ਜਿੱਦਾਂ ਉਹ ਬਿਮਾਰ ਹੋ ਗਿਆ ਇਦਾਂ ਹੀ ਬਿਮਾਰ ਕਰ ਲੈਣਾ ਉਹਨੂੰ ਮੈਂ ਕਹੂੰਗਾ ਨਸੀਹਤ ਦਊਂਗਾ ਕਿ ਥੋੜਾ ਨਾ ਔਕਾਤ ਚ ਰਹਿਦਾ ਹੁੰਦਾ ਵਾ ਸਮਾਂ ਬਹੁਤ ਬਲਵਾਨ ਆ ਜਿਸ ਦਿਨ ਸਮਾਂ ਬਦਲਿਆ ਨਾ ਤੁਹਾਨੂੰ ਆਹੇ ਹੀ ਪੁਲਿਸ ਵਾਲੇ ਜਿਹੜੇ ਤੇਰੇ ਨਾਲ ਫਿਰਦੇ ਇਹਨਾਂ ਨੇ ਚੱਕ ਕੇ ਟਾ ਕੇ ਅੰਦਰ ਦੇ ਦਾਂ ਤੂੰ ਸੋ ਆਪਣੀ ਔਕਾਤ ਚ ਰਹਿ ਅਗਲੀ ਗੱਲ ਜਿਹੜੀ ਖੜਾ ਨੇ ਜਿੱਦਾਂ ਇੱਥੇ ਬਲਵਿੰਦਰ ਨੇ ਕਿਹਾ ਕਿੱਥੇ ਬਲਵਿੰਦਰ ਸਿੰਘ ਬੈਠਾ ਹਾਂ ਬੈਠਾ ਇਹ ਕੋਈ ਹੜ੍ਹ ਨਹੀਂ ਨਾ ਜਿਹੜੇ ਇਹ ਕੋਈ ਕੁਦਰਤੀ ਆਫਤ ਨਹੀਂ ਗਈ ਭਗਵੰਤ ਮਾਨ ਆਪ ਹੀ ਜਦੋਂ ਵਿਰੋਧੀ ਧਿਰ ਵਿੱਚ ਸੀਗਾ ਕਹਿੰਦਾ ਸੀ ਜੀ ਆਹ ਝੂਠ ਬੋਲਦੇ ਜੀ ਆ ਲੀਡਰ ਇਹ ਤਾਂ ਕੁਦਰਤੀ ਆਫਤ ਹੈ ਹੀ ਨਹੀਂ ਗਈ ਤੇ ਹੁਣ ਆਣ ਕੇ ਕਹਿੰਦਾ ਜੀ ਇਹ ਤਾਂ ਕੁਦਰਤੀ ਆਫਤ ਹੈ ਹਾਲੇ ਤੱਕ ਉਹਨੇ ਕੋਈ ਤੁਹਾਡਾ ਡੈਮੇਜ ਅਸੈਸਮੈਂਟ ਨਹੀਂ ਕੀਤਾ ਹਲੇ ਤੱਕ ਪੰਜਾਬ ਸਰਕਾਰ ਦੇ ਕੋਈ ਖੰੜਾ ਤਿਆਰ ਨਹੀਂ ਗਾ ਕਿ ਕਿੰਨਾ ਪਾਣੀ ਆਇਆ ਕਿੰਨੇ ਜ਼ਿਲ੍ਹਿਆਂ ਚ ਆਇਆ ਕਿੰਨੇ ਬੰਦੇ ਮਰ ਗਏ ਕਿੰਨੇ ਪਸ਼ੂ ਮਰ ਗਏ ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੋਈ ਕੋਈ ਖੰੜਾ ਤਿਆਰ ਨਹੀਂ ਗਾ ਕਿਉਂਕਿ दारू ਤੋਂ ਵੇਲ ਹੋਵੇ ਤਾਂ ਖੰੜਾ ਤਿਆਰ ਕਰੇ 24 ਘੰਟੇ ਦਾ ਸ਼ਰਾਬੀ ਆ 24 ਘੰਟੇ ਅੱਛਾ ਇਹ ਜਿਹੜਾ ਹੜ ਕਿਉਂ ਆਇਆ ਵਾ ਸਾਦੇ ਬੰਦੇ ਵੀ ਜਾਣਗੇ ਹੁਣ ਕਿ ਜਿਹੜੇ ਸਾਡੇ ਉੱਤੇ ਡੈਮ ਆ ਭਾਖੜਾ ਪੌਂਗ ਥੀਨ ਜਿਹੜਾ ਟੋਟਲ ਡੈਮ ਡੈਮ ਬਣਦੇ ਨੇ ਆਪਾਂ ਨੂੰ ਬਚਾਉਣ ਲਈ ਇਹ ਉਲਟਾ ਮਾਰ ਰਹੇ ਨੇ ਸਾਨੂੰ ਜਿਹੜੇ ਡੈਮਾਂ ਵਿੱਚ ਜਿਵੇਂ ਪਾਖੜਾ ਦਾ ਲੈਵਲ 1600 ਕੁਝ ਫੁੱਟ ਆ ਤੇ ਪਤਾ ਹੁੰਦਾ ਹਰ ਬੰਦੇ ਸਾਦੇ ਬੰਦੇ ਨੂੰ ਵੀ ਇਹਦਾ ਲੈਵਲ ਬਰਸਾਤ ਤੋਂ ਪਹਿਲਾਂ ਘਟਾ ਕੇ ਰੱਖਣਾ ਵਾ ਇਹਨਾਂ ਨੇ ਪੂਰਾ ਢੱਕ ਕੇ ਰੱਖਿਆ ਉੱਤੇ ਜਾਣ ਕੇ ਇੱਥੇ ਸ਼ਰਾਰਤ ਭਾਜਪੀ ਦੀ ਕੇਂਦਰ ਸਰਕਾਰ ਦੀ ਆਉਂਦੀ ਆ ਕਿਉਂਕਿ ਤੁਸੀਂ ਮੱਥਾ ਲਾਉਨੇ ਹੋ ਦਿੱਲੀ ਦੇ ਨਾਲ ਆਪਾਂ ਸਾਰੇ ਉੱਥੇ ਜਾ ਕੇ ਧਰਨਾ ਜਦੋਂ ਲਾਉਨੇ ਉਹਨਾਂ ਦੀ ਚੀਕ ਨਿਕਲਦੀ ਆ ਉਹਨਾਂ ਨੇ ਕਿਹਾ ਚੰਗਾ ਇਦਾਂ ਤਾਂ ਅਸੀਂ ਇਹਨਾਂ ਨੂੰ ਕੁੱਟ ਨਹੀਂ ਸਕਦੇ ਪੁਲਿਸ ਵੀ ਮਾਰ ਕੇ ਦੇਖ ਲਈ ਝੂਠੇ ਪੁਲਿਸ ਮੁਕਾਬਲੇ ਵੀ ਕਰ ਲਏ ਇਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰਕੇ ਦੇਖੀਏ ਆਪਾਂ ਇਹ ਆਪਾਂ ਨੂੰ ਆਰਥਿਕ ਤੌਰ ਤੇ ਸਾਡੇ ਹੋਂਦ ਤੇ ਤੇ ਸਾਡੀ ਰੋਜ਼ੀ ਰੋਟੀ ਤੇ ਹਮਲਾ ਭਾਜੇਪੀ ਦੀ ਸਰਕਾਰ ਨੇ ਪ੍ਰਾਈਮ ਮਿਨਿਸਟਰ ਅਫਗਾਨਿਸਤਾਨ ਵਿੱਚ ਆਏ ਪੁਚਾਲ ਦੀ ਤਾਂ ਗੱਲ ਕਰ ਰਿਹਾ ਵਾ ਪਰ ਪੰਜਾਬ ਦੇ ਵਿੱਚ ਆਏ ਇਸ ਸਦੀ ਤੇ ਮਗਰਲੀ ਅੱਧੀ ਸਦੀ ਦੇ ਸਭ ਤੋਂ ਵੱਡੇ ਭਿਆਨਕ ਹੜਾਂ ਦੀ ਗੱਲ ਨਹੀਂ ਕਰਦੇ ਆ ਇੱਕ ਟਵੀਟ ਵੀ ਨਹੀਂ ਕੀਤਾ ਨੈਸ਼ਨਲ ਮੀਡੀਆ ਇੱਕ ਸ਼ਬਦ ਨਹੀਂ ਬੋਲਿਆ ਜਿਹੜਾ ਰੋਜ਼ ਕਰਦਾ ਬ੍ਰੇਕਿੰਗ ਬ੍ਰੇਕਿੰਗ ਆ ਫੜ ਲਿਆ ਉਹ ਫੜ ਲਿਆ ਸਾਰੇ ਚੁੱਪ ਨੇ ਅੱਛਾ ਆ ਜਿਹੜਾ ਆਪਣਾ ਹੈਗਾ ਬੇਕੂ ਆਦਮੀ ਭਗਵੰਤ ਇਹਦੇ ਪੱਲੇ ਤਾਂ ਕੁਝ ਹੈ ਨਹੀਂਗਾ ਜਦੋਂ ਆਇਆ ਪਹਿਲਾਂ ਤਾਂ ਤਾਮਿਲਨਾਡੂ ਫਿਰਦਾ ਰਿਹਾ ਜਦੋਂ ਇੱਥੇ ਲੁੱਕੀ ਰੋੜ ਰਹੇ ਸੀਗੇ ਹੈਲੀਕਾਪਟਰ ਲਾ ਕੇ ਤੇ ਇੱਥੇ ਪਹੁੰਚ ਗਿਆ ਖਰੇ ਗੁਰਦਾਸਪੁਰ ਸਾਈਡ ਤੇ ਇਹ ਹੈਲੀਕਾਪਟਰ ਮੇਰਾ ਥੋੜੋ ਆ ਇਹ ਤਾਂ ਤੁਹਾਡਾ ਹੀ ਹੈ ਰੱਜਿਆ ਸੀ ਉਦੋਂ ਮੈਂ ਕਿ ਤੇ ਮੈਂ ਤੁਹਾਨੂੰ ਦੇ ਚੱਲਿਆ ਵਾਂ ਬੇਵਕੂਫਾ ਇੱਕ ਹੈਲੀਕਾਪਟਰ ਨਾਲ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਕਿ ਪੰਜਾਬ ਸਰਕਾਰ ਦਾ ਚੰਡੀਗੜ੍ਹ ਦੇ ਸੈਕਟਰੀ ਦੇ ਤੋਂ ਬਹਿ ਕੇ ਨੀਤੀ ਬਣਾਉਣਾ ਕੰਮ ਹੈ ਕਿ ਇਦਾਂ ਇਹਨਾਂ ਦੇ ਤੋੜੇ ਚੱਕਦੇ ਫਿਰਦੇ ਨੇ ਹਰਜੋਤ ਬੈਂਸ ਅਰਗੇ ਮਿਨਿਸਟਰ ਪਖੰਡੀ ਕੋਈ ਪਜਾਮਾ ਟੱਕ ਕੇ ਚੱਕ ਕੇ ਤੁਰੇ ਫਿਰਦਾ ਜੇ ਮੰਤਰੀਆਂ ਨੇ ਵੀ ਇਹੀ ਕੰਮ ਕਰਨਾ ਜਿਹੜਾ ਇੱਕ ਸਾਦਾ ਕਿਸਾਨ ਕਰਦਾ ਤੇ ਫਿਰ ਸਰਕਾਰ ਛੱਡੋ ਤੁਸੀਂ ਵੀ ਕਦੇ ਨਹੀਂ ਬੈਠੇ ਉੱਥੇ ਤੁਹਾਡਾ ਕੰਮ ਹੈ ਪਾਲਿਸੀ ਬਣਾਉਣਾ ਕਿ ਅਸੀਂ ਕਿੰਨਾ ਮੁਆਵਜ਼ਾ ਦੇਣਾ ਵਾ ਕਿੰਨੀ ਅਸੈਸਮੈਂਟ ਕਰਾਉਣੀ ਆ ਕਿਵੇਂ ਮਸ਼ੀਨਾਂ ਦਾ ਮਸ਼ੀਨੀ ਪੇਚ ਕੇ ਸਾਰੇ ਜਿਹੜੇ ਬੰਦੇ ਨੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਬੰਨਣਾ ਵਾ ਢੱਕਾ ਲਾਉਣਾ ਆ ਆਪਣੇ ਲਾਗੇ ਬੰਨ ਟੁੱਟਣ ਦੀ 88 ਟੁੱਟਿਆ ਸੀਗਾ ਮਨਸੂਰਵਾਲ ਬੇਟ ਤੇ ਢਿਲਵਾ ਕੌਣ ਕੰਮ ਕਰ ਰਿਹਾ ਉੱਥੇ ਆਪਣੇ ਨਿਆਣੇ ਕੰਮ ਕਰ ਰਹੇ ਨੇ ਰੁੱਕੀ ਬੱਚੇ ਕਿੱਥੇ ਆ ਸਰਕਾਰ ਕਿੱਥੇ ਤੁਹਾਡੀਆਂ ਜੀਸੀਬੀ ਕਿੱਥੇ ਤੁਹਾਡੀਆਂ ਮਸ਼ੀਨਾਂ ਕਿੱਥੇ ਤੁਹਾਡਾ ਅਮਲਾ ਕਿੱਥੇ ਤੁਹਾਡਾ ਡਰੇਨੇਜ ਕਿੱਥੇ ਤੁਹਾਡਾ ਇਰੀਗੇਸ਼ਨ ਡਿਪਾਰਟਮੈਂਟ ਹੈ ਹੀ ਨਹੀਂਗਾ ਕੁਛ ਨਹੀਂ ਕੀਤਾ ਦੰਦ ਕੱਢ ਕੇ ਦਿਖਾਤੇ ਤੇ ਕੱਲ ਪਰਸੋਂ ਇੱਕ ਔਰਤ ਨੇ ਗੱਲ ਲਾ ਕੇ ਬਹੁਤ ਮੈਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਐਡਾ ਨਹੀਂ ਹੱਥਾਂ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਚੋਦੇ ਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ दारू ਮੁੱਕਦੀ ਹੋਣੀ ਆ ਕਿ ਪੈ ਕੇ ਖੋਰ ਦਿਓ ਮੈਨੂੰ ਰੋਡਾਂ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਤੁਹਾਨੂੰ ਮੈਂ ਥੋੜਾ ਜਿਹਾ ਹਸਾ ਵੀ ਰਿਆਂ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਉਹਨੂੰ ਸਾਰਿਆ ਥੋੜਾ ਜਿਹੇ ਚਾਪਾ ਚੱਲਦਾ ਚਾਹੀਦਾ ਇਕੱਠ ਹੋਇਆ ਹੋਇਆ ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਤਾਂ ਐ ਕਰਕੇ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਯਾਰ ਉਹਦੇ ਬੋਕਰ ਦਾ ਫਟਾਪਾ ਆਇਆ ਲਖਾਰਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਦਾ ਬੈਠੀਆਂ ਆ ਬੈਠੀ ਬੀਬੀ ਉਹ ਦੇਖੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਜਿਹੜੀ ਮੋਰੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਪਿੰਦੀ ਲਾ ਕੇ ਪਿੱਛੇ ਕ੍ਰਿਪ ਲਾ ਕੇ ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੀੜਤ ਤਾਂ ਮੈਂ ਬਿਲਕੁਲ ਬਸ ਹੂਗੀ ਸਾਡੀ ਯਾਰੂ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਹੀ ਫੜੇਗੇ ਅੱਛਾ ਐਡਾ ਇਹ ਆ ਝਾੜੂ ਪਾਰਟੀ ਕੀ ਚੀਜ਼ ਐ ਡਰਾਮਿਆਂ ਦੀ ਪਾਰਟੀ ਐ ਅਗਲੇ ਦਿਨ ਫੜਿਆ ਗਿਆ ਫੇਰ ਦੂਜੀ ਵਾਰੀ ਇਕੱਲਾ ਹੀ ਬੈਠਾ ਰੋਟੀ ਸੜਕ ਦੇ ਵਿੱਚ ਰੱਖ ਕੇ ਇੱਥੇ ਇਕੱਲਾ ਹੀ ਚੌਂਗੜੀ ਮਾਰ ਕੇ ਬਾਕੀ ਸਾਰੇ ਬੰਦੇ ਖੜੇ ਸਕਿਉਰਟੀ ਵਾਲੇ 200 ਬੰਦਾ ਅੱਛਾ ਤੈਨੂੰ ਇਕੱਲੇ ਨੂੰ ਭੁੱਖ ਲੱਗ ਗਈ ਸੀ ਜਿਹੜਾ ਬਾਕੀ ਬੰਦਾ ਉਹ ਕਿੱਥੇ ਲੰਗਰ ਆਪਾਂ ਜਦੋਂ ਜਾਣਦੇ ਆਪਾਂ ਲੰਗਰ ਛਕਦੇ ਆਪਾਂ ਪੰਗਤ 'ਚ ਬਹਿ ਕੇ ਛਕਦੇ ਆ ਲੰਗਰ ਚੱਲਦਾ ਹੁੰਦਾ ਅਸੀਂ ਪੰਗਰ 'ਚ ਬੈਠੇ ਆ ਇਕੱਲਾ ਚੌਂਗੜੀ ਮਾਰ ਕੇ ਅੱਛਾ ਜਦੋਂ ਦੇਖਿਆ ਫੋਟੋਆਂ ਹੋ ਗਈਆਂ ਉਹ ਰੋਟੀ ਚੱਕ ਕੇ ਪਰੇ ਲੈ ਗਈ ਇਹ ਵੀ ਵੀਡੀਓ ਆ ਗਈ ਹੈ ਦੱਸੋ ਹੁਣ ਕੀ ਕਰਾਂ ਅੱਛਾ ਇੱਕ ਥਾਂ ਚਲੇ ਗਿਆ ਗੱਡੀ ਚੋਂ ਬਾਹਰ ਨਿਕਲ ਕੇ ਐ ਮੈਂ ਆ ਗਿਆ ਮੈਂ ਆ ਗਿਆ ਉਹ ਲੋਕੀ ਖੜੇ ਸੀ ਜਿਹੜੇ ਵਿਚਾਰੇ ਉਹ ਕਹਿੰਦੇ ਉਹ ਬਹਿ ਜਾ ਉਹ ਅੰਦਰ ਉਹ ਮਾਨਾ ਬਹਿ ਜਾ ਅੰਦਰ ਉਹ ਪਿੱਛੇ ਲੰਗਰ ਨਹੀਂ ਪਹੁੰਚਣਦਾ ਗਰੀਬਾਂ ਦੇ ਕੋਲ ਉਹ ਜਦੋਂ ਬੈਠਾ ਉਹਨਾਂ ਨੇ ਚਿੱਕਾ ਮਾਰੀਆਂ ਉਹ ਕੀ ਆਇਓ ਕੀ ਕਰ ਜਿਹੜੇ ਕਹਿੰਦੇ ਸੀ ਆਮ ਜੇ ਬੰਦੇ ਆ ਜੀ ਹਜ਼ਾਰ ਗਨਮੈ ਨੇ ਮੇਰੇ ਵੀਰੋ ਗੱਡੀਆਂ ਪਤਾ ਨਹੀਂ ਕਿੰਨੀਆਂ ਚੱਕੀ ਫਿਰਦਾ ਵਾ ਅਮਲਾ ਕਿੰਨਾ ਚੱਕੀ ਫਿਰਦਾ ਵਾ ਇਸ ਲਈ ਮੈਂ ਤਾਂ ਤੁਹਾਨੂੰ ਸਿਰਫ ਔਰ ਜਿਹੜਾ ਮੈਂ ਗੱਲ ਵਿੱਚ ਛੱਡਤੀ ਸੀ ਮੇਰੇ ਤੇ ਪਰਚੇ ਕਿਉਂ ਦਰਜ ਹੁੰਦੇ ਨੇ ਇਸੇ ਟੀ ਦਰਜ ਹੁੰਦੇ ਨਾ ਕਿ ਮੈਂ ਆਪਣੀ ਸਟੇਟ ਲਈ ਖੜਦਾ ਆਪਣੇ ਲੋਕਾਂ ਲਈ ਖੜਦਾ ਵਾਂ ਕਿਸਾਨਾਂ ਲਈ ਖੜਦਾ ਤੁਹਾਨੂੰ ਲੱਗਦਾ ਜਿਹੜੇ ਦੇ ਮੈਂ ਐਨਡੀਪੀਐਸ ਦਾ ਪਰਚਾ ਜਿਹਦੇ ਚ ਮੈਨੂੰ 5 ਮਹੀਨੇ ਜੇਲ੍ਹ ਰੱਖਿਆ ਤੁਹਾਨੂੰ ਲੱਗਦਾ ਮੈਂ ਨਸ਼ੇ ਦਾ ਸੋਦਾਗਰ ਐ ਨੋ ਸਾਲ ਪੁਰਾਣਾ ਮੁਕੱਦਮਾ ਜਿਹਦੇ ਭਗਵੰਤ ਮਾਨ ਆਪ ਗਵਾਹੀ ਦਿੰਦਾ ਮੇਰੇ ਹੱਕ 'ਚ ਕਿ ਖੇਰਾ ਬੇਗੁਨਾਮ ਐ ਪਾਰਲੀਮੈਂਟ 'ਚ ਚੱਕੂਗਾ ਗੱਲ ਉਸੇ 'ਚ ਫੜ ਕੇ ਰਹਿ ਸੀ ਹੁਣ ਵੀ ਲੱਗੇ ਹੋਏ ਨੇ ਹਲੇ ਹਟਦੇ ਨਹੀਂ ਇਹ ਪੰਜਾਂ ਪੰਜ ਮੁਕਦਮੇ ਕਰਕੇ ਦੋ ਵਾਰੀ ਜੇਲ੍ਹ ਚ ਰੱਖ ਕੇ ਹਲੇ ਹਟਦੇ ਨਹੀਂ ਗੇ ਹਲੇ ਕਹਿੰਦੇ ਖਹਿਰੇ ਨੂੰ ਹੋਰ ਚੱਕੋ ਇਹਨਾਂ ਦੀ ਦਿੱਲੀ ਟੀਮਾਂ ਬੈਠੀਆਂ ਆ ਜਿਹੜੇ ਕੇਜਰੀਵਾਲ ਦੇ ਸੋਡੀਆਂ ਸੋਸੋਡੀਆਂ ਦੀਆਂ ਚੱਕੋ ਉਹਨੂੰ ਕਿਸੇ ਤਰੀਕੇ ਬਣਾਓ ਉਹਦੀ ਆਵਾਜ਼ ਬੰਦ ਕਰੋ ਆਵਾਜ਼ ਬੰਦ ਕਰਾਉਣ ਦੇ ਮਨਸੂਬੇ ਨੇ ਮੇਰੇ ਆ ਜਿਹੜਾ ਟੱਕਣਾ ਇਹ ਸਮਝਦਾ ਮੇਰੇ ਕੰਮ ਹੁੰਦੇ ਆ ਪੁਲਿਸ ਮੇਰੇ ਅੱਖੇ ਲੱਗਦੀ ਆ ਇਹ ਖਹਿਰੇ ਦੇ ਵਿਰੋਧ ਕਰਕੇ ਤੇਰਾ ਮੁੱਲ ਆ ਮਾੜਿਆ ਜਿੱਦਣ ਖਹਿਰਾ ਮਾੜਿਆ ਠੰਡਾ ਹੋ ਗਿਆ ਤੈਨੂੰ ਮੋਕਰਾਂ ਨੇ ਮਾਰ ਕੇ ਠੁੱਡਾ ਤੇ ਤੇਰੀ ਔਕਾਤ ਦਿਖਾ ਦੇਣੀ ਆ ਇਸ ਕਰਕੇ ਚਿੰਦੀ ਚੂਰੋ ਬਣ ਜੋ ਬੰਦੇ ਸਮਾਂ ਹੈਗਾ ਲੋਕਾਂ ਨਾਲ ਪੰਗੇ ਮਤ ਲਵੋ ਖਾਦਾ ਕੀ ਇਹ ਇਹ ਵੀ ਕਿਸੇ ਭਾਵਾਂ ਆਪਣੇ ਐਨ ਆਰ ਆਈ ਜਾਂ ਸਾਧੂ ਸੰਤਾਂ ਦਾ ਹੋਣਾ ਇਹਨਾਂ ਦੇ ਪੱਲੇ ਕੀ ਆ ਉੱਥੇ ਐਡਾ ਵੱਡਾ ਟਰੱਕ ਖਾਦਾ ਕਿੱਥੋਂ ਭੇਜ ਸਕਦਾ ਜੀ ਤੇ ਚਲੋ ਮੇਰੇ ਵੀਰੋ ਮੈਂ ਤੁਹਾਨੂੰ ਸਿਰਫ ਇਹ ਕਹਿਣਾ ਆ ਜਿੱਤ ਹਾਰ ਅਲੱਗ ਚੋ ਕੋਈ ਅੱਗੇ ਕੋਈ ਜ਼ੋਰਤ ਰੱਖੇਗਾ ਬੋਲੇਗਾ ਅਸੀਂ ਤਾਲਾ ਲਾ ਦੇਾਂਗੇ ਅਸੀਂ ਪਰਚਾ ਨਰਜ ਕਰ ਦੇਾਂਗੇ ਅਸੀਂ ਜੇਲ੍ਹ ਛੁੱਟ ਦੇਾਂਗੇ ਅਸੀਂ ਪਠਾਨ ਮਾਜਵੇ ਵਾਂਗੂ ਬਲਾਤਕਾਰ ਬਣਾ ਦੇਾਂਗੇ ਇਨਕਾਊਂਟਰ ਬਣਾ ਦੇਾਂਗੇ ਇਹ ਹੁਣ ਤੁਹਾਡਾ ਤੇ ਆਪਣਾ ਇਮਤਿਹਾਨ ਆ ਕਿ ਅਸੀਂ ਇਹਨਾਂ ਦੇ ਮੋਹਰੇ ਖੜਨਾ ਵਾਂ ਏ ਚੁੱਕਣਾ ਵਾਂ ਇਸ ਲਈ ਮੇਰੇ ਵੀਰੋ ਆਪਾਂ ਖੜਨਾ ਆਇਆ ਇੱਥੇ ਤੁਸੀਂ ਸਾਰੇ ਆ ਜਿੰਨੇ ਕਿਰਤ ਕਰਨ ਵਾਲੇ ਬੰਦੇ ਬੈਠੇ ਹੋ ਮੈਂ ਤਾਂ ਚਲੋ ਫਿਰ ਵੀ ਹੱਥੀ ਨਹੀਂ ਕੰਮ ਕਰਦਾ ਪਰ ਮੈਂ ਤੁਹਾਡੀ ਆਵਾਜ਼ ਆ ਤੁਸੀਂ ਮੈਨੂੰ ਐਮਐਲਏ ਚੋਣ ਮੈਨੂੰ ਤੁਹਾਡੇ ਕਰਕੇ ਮਾਣ ਆ ਜੇ ਮੇਰੀ ਪਛਾਣ ਆ ਉਹ ਤੁਹਾਡੇ ਕਰਕੇ ਆ ਮੈਂ ਪੁਲਤਥ ਦਾ ਦੇਣ ਤੱਕ ਦੀ ਵੀ ਨਹੀਂ ਦੇ ਸਕਦਾ ਸਾਡਾ ਪਰਿਵਾਰ ਹੀ ਨਹੀਂ ਕਦੀ ਦੇ ਸਕਦਾ ਇਸ ਕਰਕੇ ਅੱਜ ਆਪਾਂ ਇੱਥੇ ਫੈਸਲਾ ਲੈਣਾ ਕਮੇਟੀ ਨੇ ਲੈਣਾ ਮੈਂ ਨਹੀਂ ਲੈਣਾ ਜੋ ਫੈਸਲਾ ਤੁਸੀਂ ਲਵੋਗੇ ਸੜਕ ਰੋਕਣੀ ਆ ਕਾਲਾ ਤੋੜਨਾ ਵਾ ਹੋਰ ਕਿਤੇ ਜਾਣਾ ਵਾ ਮੈਂ ਤੁਹਾਡੇ ਨਾਲ ਆ ਮੈਨੂੰ ਪਾਵਾ ਜਿੱਥੇ ਮਰਜੀ ਲੈ ਚਲੋ ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੋਂ ਨਾਰੇ ਲਾਓ ਜਰਾ ਇਹਨਾਂ ਨੂੰ ਪਤਾ ਲੱਗੇ ਆ ਜਿਹੜਾ ਫਰੋਡ ਸਿਸਟਮ ਤਾੜੀ ਮਾਰੋ ਕਰ ਦਿਓ ਜੇ ਮੇਰੀਆਂ ਚੰਗੀਆਂ ਗੱਲਾਂ ਲੱਗੀਆਂ ਹੋਰ ਤਾੜੀ ਮਾਰੋ ਇੱਕ ਵਾਰ ਜੇ ਟੱਕਣ ਪਾਰਟੀ ਦੇ ਖਿਲਾਫ ਤੁਹਾਡਾ ਰੋਸ ਹੈ ਹੋਰ ਤਾੜੀ ਮਾਰੋ ਇੱਕ ਵਾਰ ਵਾਹ ਵਾਹ ਪੰਜਾਬ ਸਰਕਾਰ ਜੰਮਾ ਪੰਜਾਬ ਸਰਕਾਰ ਸਰਕਾਰ ਮੁਬਾਰਕ ਹੋ ਗਈ ਤਸल्ली ਚਿੰਦੀ ਚੋਰਾਂ ਦੀ ਕਿ ਨਹੀਂ ਪਰਚਾ ਵੀ ਦਰਜ ਕਰਾਉਣਾ ਹੈ ਅਮ ਅੱਛਾ ਕੱਲ ਸੋਣੋ ਹੁਣ ਬਚਾ ਲੈਣਗੇ ਸਾਲ ਸਾਲ ਬਚਾ ਲੈਣਗੇ ਇੱਥੇ ਤੁਹਾਡੀ ਕਚੈਰੀ ਚ ਖੇੜਾ ਬੋਲ ਕੇ ਗਿਆ ਇੱਥੇ ਕਚੈਰੀ ਦੇ ਵਿੱਚ ਜੇ ਕੰਗ ਫੜਾ ਕੇ ਬੈਠਕਾ ਨਾ ਕਢਾਈਆਂ ਜਿਸ ਬੰਦੇ ਨੇ ਤੁਹਾਨੂੰ ਟੀਂਡੀਆਂ ਪਹਿਣਨੀਆਂ ਗਾਲਾਂ ਕਢੀਆਂ ਤੇ ਖੇੜਾ ਮੇਰਾ ਨਾਮ ਨਹੀਂ ਮੇਰੇ ਵੀਰ ਜਿੰਨੀਆਂ ਜ਼ਿਆਤੀਆਂ ਕੀਤੀਆਂ ਇਕੱਲੀ-ਇਕੱਲੀ ਦਾ ਹਿਸਾਬ ਹੋਵੇਗਾ ਜਿੰਨੇ ਥਾਣਿਆਂ ਦੇ ਨਾਮ ਤੇ ਪੈਸੇ ਖਾਦੇ ਟਕੜੋ ਇੱਕ ਮੇਰੇ ਕੋਲ ਪੂਰੀ ਲਿਸਟ ਆ ਕਿਹੜੇ ਕੇਸ ਵਿੱਚ 4 ਲੱਖ ਰੁਪਇਆ ਗਿਆ ਕਿਹੜੇ ਕੇਸ ਵਿੱਚ 2 ਲੱਖ ਪੁਲਿਸ ਦੇ ਧੱਲੇ ਬਣੇ ਹੋਏ ਨੇ ਇਹ ਕਿਹੜੇ ਨੰਬਰਦਾਰ ਚੋਂ ਕਿੰਨੇ ਪੈਸੇ ਲਏ ਕਿਹੜੇ ਨੰਬਰਦਾਰੀ ਵਾਸਤੇ ਕਿੰਨੇ ਸਾਰੀ ਲਿਸਟ ਹੈ ਮੇਰੇ ਕੋਲ ਇੱਕ ਇੱਕ ਗੱਲ ਦਾ ਹਿਸਾਬ ਦੇਣਾ ਬਹੁਤ ਨਿਊ ਚੱਲ ਰਹੀ ਭਗਵਾਨ ਭਗਮਾਨ ਕਰ ਬਿਮਾਰ ਹੋ ਗਿਆ ਪੀੜੀਆਂ ਤੇ ਚੱਲਦਾ ਪਲੈਨ ਚਲੋ ਅੱਤ दारू ਮੁੱਕ ਗਈ ਉਹ ਨਹੀਂ ਹੋਰ ਕੁਝ ਨਹੀਂ ਹੋਇਆ ਤਾਂ ਤੁਮੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਏਦਾਂ ਹੀ ਰਹਿਣਾ ਤੌਰ ਨਾ ਰਹਿਣਾ ਆਪਾਂ ਬਿਲਕੁਲ ਕੋਈ ਸਰਕਾਰ ਸੁਪਕੂਰ ਕੋਈ ਪੁਲਿਸ ਪਲਾਸ ਆਪਾਂ ਨੂੰ ਡਰਾ ਧਮਕਾ ਨਹੀਂ ਸਕਦੇ ਤੇ ਮੈਂ ਜਿੱਦਾਂ ਤੁਹਾਨੂੰ ਕਹਿੰਦਾ ਮੈਂ ਤੁਹਾਡੇ ਨਾਲ ਨਾ ਕਿਤੇ ਮਾੜਾ ਮੋਟਾ ਆਪਣੇ ਹਲਕੇ ਦੇ ਵਿੱਚ ਊਪ ਭਾਗ ਹੁੰਦੇ ਮੈਨੂੰ ਜਾਣਾ ਪੈਂਦਾ ਪਰ ਮੈਂ ਬੈਠਾ ਹਲੇ ਅਗਲਾ ਜਿਹੜਾ ਵੀ ਤੁਸੀਂ ਪ੍ਰੋਗਰਾਮ ਲੀਕੋਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਬੋਲੇ ਸੋਨ ਹੋਲ ਬੋਲੇ ਸੋਨ ਹੋਲ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕਾ